ਤੁਸੀਂ ਪਹਿਲਾਂ ਤਾਂ ਇਹ ਦੇਖੋ ਕਿ ਵੀ ਇਹ ਸੜਕ ਕਿੰਨੀ ਚਹਿਲ ਪਹਿਲ ਵਾਲੀ ਸੜਕ ਹੈ। ਦਿਨ ਦਿਹਾੜੇ ਦੇ ਵਿੱਚ ਇਸ ਸੜਕ ਦੇ ਉੱਤੇ ਦੋ ਦੁਕਾਨਾਂ ਦੇ ਉੱਤੇ ਚੋਰੀ ਹੋ ਜਾਣਾ ਕਿੰਨੀ ਵੱਡੀ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਦੇ ਲਈ।
ਪ੍ਰਸ਼ਾਸਨ ਨੇ ਬਹੁਤ ਢਿੱਲ ਵਰਤੀ ਵੀ ਹੈ, ਬਸ ਬੇਤੁਕੇ ਸਵਾਲ ਹੈ। ਕੱਲ੍ਹ ASI ਸਾਹਿਬ ਆਏ ਸੀਗੇ, ਕਹਿੰਦੇ ਤੁਸੀਂ 50,000 ਕਿਉਂ ਰੱਖੇ ਹੋਏ ਸੀਗੇ? ਇਹ ਕੋਈ ਸਵਾਲ ਜਵਾਬ ਨਹੀਂ ਹੈ, 50,000 ਕਿਉਂ ਰੱਖੇ ਹੋਏ ਸੀਗੇ? ਅਬ ਕੋਈ ਹੁਣ ਤੋਂ ਆਪਾਂ ਭੁਗਤਾਨ ਕਰਨੇ, ਕਿਸੇ ਨੂੰ ਪੇਮੈਂਟ ਕਰਨੀ ਹੈ, ਪਹਿਲੇ ਘਰ ਜਾਈਏ ਲੋਕ ਲਾ ਕੇ, ਹਾਂਜੀ ਤੁਹਾਡੇ ਪੇਮੈਂਟ ਲੈ ਕੇ ਆਇਆ ਮੈਂ। ਰਾਜਪੁਰ ਦੇ ਹਾਲਾਤ ਬਹੁਤ ਵਿਗੜਦੇ ਜਾ ਰਹੇ ਹੈ, ਦਿਨ ਬਰ ਦਿਨ ਚੋਰੀ ਹੋਈ ਜਾ ਰਹੀ ਹੈ, ਡਰ ਦਾ ਮਾਹੌਲ ਪੈਦਾ ਹੋਇਆ ਪਿਆ ਹੈ।
ਜੇਬ 'ਚ ਪੈਸੇ ਲੈ ਕੇ ਜਾਵਾਂਗੇ ਤਾਂ ਕਹਾਂਗੇ ਜੇਬ 'ਚ ਪੈਸੇ ਲੈ ਕੇ ਕਿਉਂ ਜਾ ਰਿਹਾ?
ਇਹਨਾਂ ਵੱਲੋਂ
ਘਰ ਰੱਖਦੇ ਆ ਤਾਂ ਕਹਿੰਦੇ ਘਰ ਕਿਉਂ ਰੱਖੇ ਆ, ਦੁਕਾਨ ਤੇ ਰੱਖੇ ਆ ਤਾਂ ਕਹਿਣਗੇ ਦੁਕਾਨ ਤੇ ਕਿਉਂ ਰੱਖੇ ਆ। 15 ਸਾਲ ਦੇ ਵਿੱਚ ਕਦੀ ਵੀ ਐਵੇਂ ਨਹੀਂ ਹੋਇਆ ਕਿ ਐਵੇਂ ਤਾਲਾ ਤੋੜ ਕੇ ਕੋਈ ਲੈ ਕੇ ਜਾਵੇ,
ਉਹ ਵੀ ਦਿਨ ਦਿਹਾੜੇ।
ਕਹਿਣਾ ਕੀ ਹੈ, ਤਾਂ ਪ੍ਰਸ਼ਾਸਨ ਦੀ ਨਲਾਇਕੀ ਹੈਗੀ ਆ, ਹੋਰ ਕੀ ਹੈਗਾ। ਜੇ ਪੁਲਿਸ ਕਾਰਵਾਈ ਕਰੇ ਤਾਂ ਕਿਉਂ ਹੋਣ ਇਹੋ ਜਿਹੀ ਕਾਰਵਾਈ? ਬਿਲਕੁਲ, ਇਹ ਤਾਂ ਚੋਰਾਂ ਨੂੰ ਫੜਦੇ ਨਹੀਂ, ਚੋਰਾਂ ਨੂੰ ਹੌਸਲਾ ਦਿੰਦੇ ਆ। ਦੁਕਾਨਾਂ ਵਾਲਿਆਂ ਨੂੰ ਕਹਿੰਦੇ ਤੁਸੀਂ ਕਿਉਂ ਰੱਖਿਆ ਕੈਸ਼? ਜਿਹੜੇ ਦੁਕਾਨ ਤੇ ਮਾਲ ਵੇਚਦਾ ਜਾਂ ਕਿਸੇ ਨੂੰ ਪੇਮੈਂਟ ਕਰਨੀ, ਕਿੱਥੋਂ ਕਰੇਗਾ ਉਹ?
ਇਹ ਇੱਕ ਦੁਕਾਨ ਦਾ ਤਾਲਾ ਤੋੜਨ ਤੋਂ ਬਾਅਦ ਉਹਨਾਂ ਦੇ ਹੌਸਲੇ ਇੰਨੇ ਕੁ ਜਿਹੜੇ ਬੁਲੰਦ ਹੈ ਕਿ ਉਹਨਾਂ ਨੇ ਦੂਜੀ ਦੁਕਾਨ ਦੇ ਅੰਦਰ ਵੀ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕੋਈ ਡਰ ਨਹੀਂ ਸੀਗਾ। 1 ਲੱਖ ਰੁਪਏ ਦੀ ਚੋਰੀ ਜਿਹੜੀ ਹੈਗੀ ਚੋਰ ਸਰੇਆਮ ਕਰਕੇ ਚਲੇ ਗਏ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਚੁੱਪਚਾਪ ਬੈਠਾ ਸਾਰਾ ਕੁਝ ਦੇਖ ਰਿਹਾ ਹੈ। ਤੇ ਜਦ ਇਹਨਾਂ ਦੁਕਾਨਦਾਰਾਂ ਵੱਲੋਂ ਇੱਕ ਕੰਪਲੇਂਟ ਕੀਤੀ ਜਾਂਦੀ ਹੈ ਤਾਂ ਪ੍ਰਸ਼ਾਸਨ ਦੇ ਪੁੱਠੇ ਸਵਾਲ ਦੁਕਾਨਦਾਰਾਂ ਨੂੰ ਹੀ ਕੀਤੇ ਜਾਂਦੇ ਹੈ ਕਿ ਵੀ ਤੁਸੀਂ ਦੁਕਾਨ ਦੇ ਅੰਦਰ ਪੈਸੇ ਰੱਖੇ ਕਿਉਂ ਹੈ। ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਦੁਰਗਾ ਮੰਦਿਰ ਰੋਡ ਤੇ ਜਿਹੜਾ ਇਹ ਖਾਟੂ ਸ਼ਾਮ ਜੀ ਦਾ ਮੰਦਿਰ ਨਵਾਂ ਬਣ ਰਿਹਾ ਉਸ ਸੜਕ ਤੇ ਖੜੇ ਹਾਂ, ਰਾਇਲ ਪਲਾਸਟਿਕ ਦੇ ਬੈਕ ਸਾਈਡ ਤੇ। ਤੁਸੀਂ ਪਹਿਲਾਂ ਤਾਂ ਇਹ ਦੇਖੋ ਕਿ ਵੀ ਇਹ ਸੜਕ ਕਿੰਨੀ ਚਹਿਲ ਪਹਿਲ ਵਾਲੀ ਸੜਕ ਹੈ ਤੇ ਦਿਨ ਦਿਹਾੜੇ ਦੇ ਵਿੱਚ ਇਸ ਸੜਕ ਦੇ ਉੱਤੇ ਦੋ ਦੁਕਾਨਾਂ ਦੇ ਉੱਤੇ ਚੋਰੀ ਹੋ ਜਾਣਾ ਕਿੰਨੀ ਵੱਡੀ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਦੇ ਲਈ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕੋਈ ਵੀ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਹੋਰ ਤਰੀਕੇ ਦੇ ਸਵਾਲ ਪੁੱਛੇ ਜਾਂਦੇ ਆ। ਲਾਅ ਐਂਡ ਆਰਡਰ ਦੀ ਸਥਿਤੀ ਬੜੀ ਵਿਗੜ ਚੁੱਕੀ ਹੈ। ਪਿਛਲੇ ਦਿਨੋਂ ਸਾਬਕਾ ਵਿਧਾਇਕ ਜਿਹੜੇ ਕੰਬੋਜ ਸਾਹਿਬ ਹੈ, ਉਹਨਾਂ ਵੱਲੋਂ ਵੀ ਧਰਨਾ ਦਿੱਤਾ ਗਿਆ ਸੀਗਾ, ਪੂਰੇ ਪੰਜਾਬ 'ਚ ਧਰਨਾ ਦਿੱਤਾ ਗਿਆ ਸੀਗਾ ਕਿ ਵੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਬਦ ਤੋਂ ਬਦਤਰ ਹੋਈ ਵੀ ਹੈ। ਇਹਨਾਂ ਨੂੰ ਪੁੱਛਦੇ ਆ ਕਿ ਦਿਨ ਦਿਹਾੜੇ ਦੁਪਹਿਰ ਦੇ ਟਾਈਮ ਜਿੱਥੇ ਇੰਨੀ ਚਹਿਲ ਪਹਿਲ ਹੈ, ਇੱਥੇ ਗੱਡੀ ਖੜਾਉਣ ਨੂੰ ਥਾਂ ਨਹੀਂ ਹੈ, ਤੇ ਦੋ ਬੰਦੇ ਆਉਂਦੇ ਆ ਤੇ ਦੋ ਬੰਦੇ ਆ ਕੇ ਦੁਕਾਨ ਦਾ ਤਾਲਾ ਤੋੜ ਕੇ ਸਰੇਆਮ ਲੱਖਾਂ ਰੁਪਏ ਦੀ ਜਿਹੜੀ ਚੋਰੀ ਕਰਕੇ ਚਲੇ ਜਾਂਦੇ ਆ। ਸਾਡੇ ਨਾਲ ਇੱਥੇ ਲੋਕੀ ਮੌਜੂਦ ਹੈ ਜਿਨ੍ਹਾਂ ਨਾਲ ਇਹ ਗੱਲ ਬੀਤੀ ਹੈ। ਕਿਆ ਨਾਮ ਹੈ ਸਰ?
ਜਤਿਨ ਵਰਮਾ।
ਕਿਆ ਹੋਇਆ ਸੀਗਾ?
ਮੈਂ 1:30 ਵਜੇ ਗਿਆ ਸੀ ਦੁਕਾਨ, ਇਹ ਤਾਲਾ ਲਗਾ ਕੇ ਤੇ ਗੱਲੇ ਨੂੰ ਵੀ ਤਾਲਾ ਲਗਾ ਕੇ 2:45 ਵਜੇ ਆਇਆ ਤੇ ਇਹ ਖੁੱਲਿਆ ਹੋਇਆ ਸੀਗਾ, ਇਹਦਾ ਤਾਲਾ ਇਹਦਾ ਟੁੱਟਿਆ ਹੋਇਆ ਸੀ, ਗੱਲੇ ਦਾ ਵੀ ਤਾਲਾ ਟੁੱਟਿਆ ਹੋਇਆ ਸੀ, ਕੈਸ਼ ਅੰਦਰੋਂ ਸਾਰਾ ਚੱਕਿਆ ਹੋਇਆ ਸੀ, ਖਾਲੀ ਹੋਇਆ ਹੋਇਆ ਸੀਗਾ।
ਤੇ ਕਿੱਦਾਂ ਤੁਹਾਨੂੰ ਲੱਗਦਾ ਹੈ ਕਿ ਵੀ ਕੋਈ ਰੇਕੀ ਵਗੈਰਾ ਕੀਤੀ ਗਈ ਹੈ ਪਹਿਲਾਂ?
ਹੋ ਸਕਦਾ ਜੀ, ਹੋ ਸਕਦਾ।
ਤੁਸੀਂ ਕਿੱਥੇ ਸੀਗੇ ਜਦ ਇਹ ਵਾਰਦਾਤ ਹੋਈ?
ਮੈਂ ਬਾਜ਼ਾਰ ਗਿਆ ਸੀਗਾ।
ਅੱਛਾ, ਕਿੰਨੇ ਪੈਸੇ ਚੱਕੇ ਗਏ ਤੁਹਾਡੇ?
ਮੈਂ 90,000 ਰੁਪਏ ਸੀਗਾ। ਮੈਂ ਵੈਸੇ ਮੇਰੀ ਜੇਬ ਵਿੱਚ ਸੀਗਾ, ਮੈਂ ਘਰੋਂ ਲੈ ਕੇ ਆਇਆ ਸੀਗਾ, ਭੁਗਤਾਨ ਕਰਨਾ ਸੀਗਾ ਤੇ ਫਿਰ ਮੈਂ ਬਾਜ਼ਾਰ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਮੈਂ ਬੈਗ ਜੇਬ ਵਿੱਚ ਨਾ ਰੱਖਾਂ, ਗੱਲੇ 'ਚ ਰੱਖੀ ਜਾਂਦਾ। ਗੱਲੇ ਨੂੰ ਤਾਲਾ ਲਾ ਕੇ ਚਲਾ ਗਿਆ ਮੈਂ, ਇਹਨੂੰ ਵੀ ਤਾਲਾ ਲਗਾ ਕੇ ਗਿਆ ਸੀਗਾ ਤੇ ਆਇਆ ਤਾਂ ਫਿਰ ਸਭ ਨਿਕਲਿਆ ਹੋਇਆ ਸੀਗਾ।
ਇਹਨਾਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਤੇ ਐਦਾਂ ਦਿਨ ਦਿਹਾੜੇ ਤੇ ਵਾਰਦਾਤ ਹੋ ਜਾਣੀ, ਕਿਆ ਕਹਿੰਦੇ ਹੋ ਪ੍ਰਸ਼ਾਸਨ ਦੇ ਬਾਰੇ?
ਇਹ ਤਾਂ ਹੁਣ ਪ੍ਰਸ਼ਾਸਨ ਦੇਖੇ ਜੀ ਕਿਸ ਤਰ੍ਹਾਂ ਹੋ ਰਿਹਾ, ਦਿਨ ਦਿਹਾੜੇ ਸਾਰੇ ਕੰਮ ਹੋ ਰਹੇ ਨੇ ਇਹ। ਕੋਈ ਰਾਤ ਨਹੀਂ ਹੈਗਾ, ਕੁਛ ਨਹੀਂ ਹੈ, ਚਹਿਲ ਪਹਿਲ ਹੈ ਸਾਰੀ, ਪੜੋਸੀ ਵੀ ਹੈਗੇ ਆ ਸਾਰੇ, ਕੋਈ ਕੁਛ ਨਹੀਂ ਹੈਗਾ, ਨਾ ਹੀ ਪੁਲਿਸ ਕੋਈ ਐਕਸ਼ਨ ਲੈ ਰਹੀ ਹੈ।
ਪਿਛਲੇ ਦਿਨੋਂ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਵੱਲੋਂ ਧਰਨਾ ਵੀ ਦਿੱਤਾ ਗਿਆ ਸੀਗਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ, ਤੇ ਇਧਰੋਂ ਜਿਹੜੇ ਵਿਧਾਇਕ ਹੈ ਆਪਣੇ ਮੈਡਮ ਨੀਨਾ ਮਿੱਤਲ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਵੀ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਹੈ, ਤੇ ਜਿਸ ਤਰੀਕੇ ਦੇ ਨਾਲ ਸੀਸੀਟੀਵੀ ਫੁਟੇਜ ਦੇਖੀ ਜਾ ਰਹੀ ਹੈ, ਪਹਿਲਾਂ ਇੱਕ ਦੁਕਾਨ ਫਿਰ ਦੂਜੀ ਦੁਕਾਨ। ਠੀਕ ਹੈ,
ਤਿੰਨ ਦੁਕਾਨਾਂ ਤੇ ਹੋਇਆ ਜੀ, ਤਿੰਨ ਦੁਕਾਨਾਂ ਤੇ ਆਏ ਨੇ।
ਠੀਕ ਹੈ।
ਇੱਕ ਦੁਕਾਨ ਦੇ ਵਿੱਚ ਮਾਲਕ ਹੈਗਾ ਸੀਗਾ, ਉੱਧਰੋਂ ਕੁਛ ਪੁੱਛ ਕੇ ਵੀ ਇਹ ਸਮਾਨ ਹੈਗਾ, ਵਾਪਸ ਆ ਗਏ। ਫਿਰ ਦੂਜੀ ਦੁਕਾਨ 'ਚ ਗਏ, ਉੱਧਰ ਵੀ ਸੇਮ ਤਾਲਾ ਤੋੜ ਕੇ ਪੈਸੇ ਲੈ ਗਏ। ਫਿਰ ਇੱਧਰ ਆਏ, ਇੱਥੇ ਵੀ ਤਾਲਾ ਤੋੜ ਕੇ ਪੈਸੇ ਚੱਕ ਗਏ।
ਕੋਈ ਕੰਪਲੇਂਟ ਦਰਜ ਕਰਾਈ ਹੈ ਤੁਸੀਂ?
ਹਾਂਜੀ, ਕੰਪਲੇਂਟ ਦਰਜ ਕਰਾਈ ਹੈ।
ਫਿਰ ਕਿਆ ਉਹਨਾਂ ਨੇ ਕਿਆ ਕਿਹਾ ਤੁਹਾਨੂੰ ਕੰਪਲੇਂਟ ਦਰਜ ਕਰਾਉਣ ਤੋਂ ਬਾਅਦ?
ਹਾਲੇ ਕੁਛ ਨਹੀਂ ਕਿਹਾ ਜੀ, ਉਹ ਆਪਣਾ ਸਵਾਲ ਜਵਾਬ ਪੁੱਛ ਕੇ ਚਲੇ ਗਏ, ਕੋਈ ਹਾਲੀ ਐਕਸ਼ਨ ਕੋਈ ਨਹੀਂ ਲਿਆ।
ਮੰਗ ਕਿਆ ਕਰਦੇ ਹੋ ਸਰਕਾਰ ਤੋਂ?
ਪੈਸੇ ਸਾਡੇ ਵਾਪਸ ਦੇ ਜਾਣ, ਚੋਰਾਂ ਨੂੰ ਪਕੜਿਆ ਜਾਵੇ।
ਠੀਕ ਹੈ, ਕਿਆ ਕਹਿਣਾ ਚਾਹੋਗੇ ਸਰ ਤੁਸੀਂ?
ਬਸ ਇਹੀ ਹੈ ਕਿ ਜਲਦੀ ਤੋਂ ਜਲਦੀ ਚੋਰ ਪਕੜੇ ਜਾਣ। ਪ੍ਰਸ਼ਾਸਨ ਨੇ ਬਹੁਤ ਢਿੱਲ ਵਰਤੀ ਵੀ ਹੈ। ਬਸ ਬੇਤੁਕੇ ਸਵਾਲ ਹੈ। ਕੱਲ੍ਹ ASI ਸਾਹਿਬ ਆਏ ਸੀਗੇ, ਕਹਿੰਦੇ ਤੁਸੀਂ 50,000 ਕਿਉਂ ਰੱਖੇ ਹੋਏ ਸੀਗੇ? ਇਹ ਕੋਈ ਸਵਾਲ ਜਵਾਬ ਨਹੀਂ ਹੈ, 50,000 ਕਿਉਂ ਰੱਖੇ ਹੋਏ ਸੀਗੇ? ਸੀਜ਼ਨ ਦਾ ਕੰਮ ਹੈ, ਕੁਝ ਵੀ ਇਹ ਵੀ ਸੀ। ਇਹ ਸਵਾਲ ਪੁੱਛਣ ਦਾ ਮਤਲਬ ਹੀ ਨਹੀਂ ਹੈ। ਹੁਣ ਪੈਸੇ ਕਹਿੰਦੇ ਆਪਣੇ ਘਰ ਰੱਖੇ ਹੋ ਪੈਸੇ।
ਮਤਲਬ ਤੁਸੀਂ ਚੋਰ ਨੂੰ ਫੜਨ ਦੀ ਥਾਂ ਤੁਸੀਂ ਉਲਟਾ ਜਿਨ੍ਹਾਂ ਦੇ ਚੋਰੀ।
ਸਵਾਲ ਜਵਾਬ ਕਰ ਰਹੇ ਹੈ, ਉਲਟੇ ਸਵਾਲ ਜਵਾਬ ਕਰ ਰਹੇ ਨੇ ਬਿਲਕੁਲ ਹੀ।
ਠੀਕ ਹੈ।
ਕਹਿਣ ਦਾ ਮਤਲਬ ਹੈ ਕਿ ਕਹਿੰਦੇ ਘਰ ਰੱਖੋ ਪੈਸੇ। ਅਬ ਕੋਈ ਹੁਣ ਜੋ ਆਪਾਂ ਭੁਗਤਾਨ ਕਰਨੇ, ਕਿਸੇ ਨੂੰ ਪੇਮੈਂਟ ਕਰਨੀ ਹੈ, ਪਹਿਲੇ ਘਰ ਜਾਈਏ ਲੋਕ ਲਾ ਕੇ, ਹਾਂਜੀ ਤੁਹਾਡੇ ਪੇਮੈਂਟ ਲੈ ਕੇ ਆਇਆ ਮੈਂ।
ਹੂੰ
ਹਰ ਦੁਕਾਨਦਾਰ ਕੋਲ ਨਹੀਂ, ਨੋਰਮਲ ਪੇਮੈਂਟ ਤਾਂ ਹੁੰਦੀ ਹੈ, ਹਰ ਕਿਸੇ ਦਾ ਕੰਮ ਹੀ ਹੈ, ਸੀਜ਼ਨ ਦਾ ਟਾਈਮ ਹੈ।
ਹੂੰ
ਬਟ ਇਹ ਸਵਾਲ ਜਵਾਬ ਨਹੀਂ ਕਰਨੇ ਚਾਹੀਦੇ ਉਹਨਾਂ ਨੂੰ, ਸਿੱਧਾ ਚੋਰਾਂ ਨੂੰ ਪਕੜਨਾ ਚਾਹੀਦਾ ਹੈ।
ਪ੍ਰਸ਼ਾਸਨ ਨੂੰ ਕਿਆ ਮੰਗ ਕਰਦੇ ਹੋ? ਪਿਛਲੇ ਦਿਨੋਂ ਕੰਬੋਜ ਸਾਹਿਬ ਨੇ ਵੀ ਧਰਨਾ ਲਾਇਆ ਸੀਗਾ ਇਹ law and ਆਰਡਰ ਦੀ ਸਥਿਤੀ ਨੂੰ।
ਬਸ ਰਾਜਪੁਰ ਦੇ ਹਾਲਾਤ ਬਹੁਤ ਵਿਗੜਦੇ ਜਾ ਰਹੇ ਹੈ, ਦਿਨ ਬਰ ਦਿਨ ਚੋਰੀ ਹੋਈ ਜਾ ਰਹੀ ਹੈ, ਡਰ ਦਾ ਮਾਹੌਲ ਪੈਦਾ ਹੋਇਆ ਪਿਆ ਹੈ, ਹਰ ਕੋਈ ਘਰੋਂ ਨਿਕਲਦੇ ਡਰਦਾ ਹੈ ਰਾਤ ਨੂੰ ਵੀ ਬਿਲਕੁਲ ਹੀ। ਠੀਕ ਹੈ ਜੀ, ਇਹੀ ਹੈ ਕਿ ਕਦੇ ਵੀ ਚੈਨ ਸਨੈਚਿੰਗ, ਇਹ ਚੋਰੀ ਵਗੈਰਾ, ਲੁੱਟ ਖੋਹ ਸਭ ਕੁਝ ਬਹੁਤ ਜ਼ਿਆਦਾ ਵਧਿਆ ਪਿਆ ਹੈ।
ਆਪਣੇ ਘਰ 'ਚ ਵੀ ਸੇਫ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਸੇਫ ਨਹੀਂ ਹੈ। ਹਾਲਾਤ ਬਹੁਤ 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 ਜ਼ਿਆਦਾ ਵਿਗੜੇ ਹੋਏ ਹੈ, ਬਹੁਤ ਜ਼ਿਆਦਾ।
ਨਾ ਘਰ 'ਚ ਸੇਫ ਹੈ, ਨਾ ਦੁਕਾਨ 'ਤੇ ਸੇਫ ਹੈ ਜੀ, ਨਾ ਸੜਕ 'ਤੇ ਸੇਫ ਹੈ ਜੀ। ਜੇਬ 'ਚ ਪੈਸੇ ਲੈ ਕੇ ਜਾਵਾਂਗੇ ਤਾਂ ਕਹੇਂਗੇ ਜੇਬ 'ਚ ਪੈਸੇ ਲੈ ਕੇ ਕਿਉਂ ਜਾ ਰਿਹਾ।
ਇਹਨਾਂ ਵੱਲੋਂ
ਘਰ ਰੱਖਦੇ ਤਾਂ ਕਹਿੰਦੇ ਘਰ ਕਿਉਂ ਰੱਖੇ ਆ, ਦੁਕਾਨ 'ਤੇ ਰੱਖੇ ਤਾਂ ਕਹਿਣਗੇ ਦੁਕਾਨ 'ਤੇ ਕਿਉਂ ਰੱਖੇ ਆ। ਕਿੱਥੇ ਰੱਖੀਏ ਜੀ?
ਜਦ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਸੀਗੀ ਤਾਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਕਿਆ ਕਹਿੰਦੇ ਹੋ ਕਿ ਵੀ ਦਾਅਵਿਆਂ 'ਚ ਸਫਲ ਹੋਈ ਹੈ?
ਤੁਹਾਡੇ ਸਾਹਮਣੇ ਹੀ ਹੈ ਜੀ ਕਿੰਨੇ ਚੋਰੀਆਂ ਹੋ ਰਹੀਆਂ ਜੀ, ਸਾਲ ਤੋਂ ਉੱਪਰ ਤਾਂ ਹੋ ਗਿਆ ਜੀ।
ਹਾਂਜੀ,
ਇੰਨੀਆਂ ਚੋਰੀਆਂ ਹੋ ਰਹੀਆਂ, ਇੰਨੇ ਚੇਨਾਂ ਖਿੱਚ ਕੇ ਲੈ ਗਏ, ਸਾਲ ਤੋਂ ਉੱਪਰ ਹੋ ਗਿਆ ਜੀ। ਹੁਣ ਤਾਂ ਦਿਨ ਦਿਹਾੜੇ ਦੁਕਾਨਾਂ ਦੇ ਵਿੱਚ ਆ ਕੇ ਚੋਰੀਆਂ ਕਰ ਰਹੇ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਦੁਕਾਨ,
ਪੁਲਿਸ ਕੁਛ ਕਰਦੀ ਨਹੀਂ ਹੈਗੀ, ਤਾਂ ਹੀ ਜੀ ਉਹ ਕਰਦੇ ਨੇ।
ਕਿੰਨੇ ਸਾਲ ਹੋ ਗਏ ਦੁਕਾਨ ਬਣੀ?
15 ਸਾਲ ਹੋ ਗਏ ਜੀ ਸਾਨੂੰ।
ਇਹੋ ਜਿਹਾ ਮਾਹੌਲ ਪਹਿਲਾਂ ਵੀ ਸੀ,
15 ਸਾਲ ਦੇ ਵਿੱਚ ਕਦੀ ਵੀ ਐਵੇਂ ਨਹੀਂ ਹੋਇਆ ਕਿ ਐਵੇਂ ਤਾਲਾ ਤੋੜ ਕੇ ਕੋਈ ਲੈ ਕੇ ਜਾਵੇ।
ਉਹ ਵੀ ਦਿਨ ਦਿਹਾੜੇ।
ਰਾਤ ਨੂੰ ਕਈਆਂ ਦੇ ਸ਼ਟਰ, ਉਹ ਵੀ ਬਹੁਤ ਘੱਟ ਘੱਟ ਹੁੰਦੇ, ਸ਼ਟਰ ਦੇ ਤਾਲਾ ਤੋੜ ਕੇ ਲੈ ਜਾਂਦੇ ਆ। ਦਿਨ ਦਿਹਾੜੇ ਤਾਂ ਕੋਈ ਕਿਸੇ ਦੀ ਹਿੰਮਤ ਹੀ ਨਹੀਂ ਪੈਂਦੀ।
ਠੀਕ ਹੈ ਸਰ, ਕਿਆ ਕਹਿਣਾ ਚਾਹੋਗੇ ਤੁਸੀਂ ਜਿਸ ਤਰੀਕੇ ਦੇ ਨਾਲ ਇੱਥੇ ਚੋਰੀ ਹੋਈ ਹੈ, ਚਹਿਲ ਪਹਿਲ ਵਾਲੀ ਸੜਕ ਹੈ, ਕਿਆ ਕਹਿਣਾ ਚਾਹੋਗੇ?
ਕਹਿਣਾ ਕੀ ਹੈ, ਤਾਂ ਪ੍ਰਸ਼ਾਸਨ ਦੀ ਨਲਾਇਕੀ ਹੈਗੀ ਆ, ਹੋਰ ਕੀ ਹੈਗਾ? ਜੇ ਪੁਲਿਸ ਕਾਰਵਾਈ ਕਰੇ ਤਾਂ ਕਿਉਂ ਹੋਣ ਇਹੋ ਜਿਹੀ ਕਾਰਵਾਈ? ਜਦੋਂ ਫੁਟੇਜ ਦਿਸ ਰਹੇ ਆਪਾਂ ਨੂੰ ਵੀ, ਵੀਡੀਓ 'ਚ ਦਿਸ ਰਹੇ ਬੰਦੇ ਹੁੰਦੇ, ਤੇ ਉਹਦੇ ਤੇ ਪਛਾਣ ਤਾਂ ਹੋ ਹੀ ਸਕਦੀ ਵੀ ਕੌਣ ਹੈਗੇ ਆ।
ਮਤਲਬ ਹੌਸਲੇ ਬੁਲੰਦ ਹੈ ਇਹਨਾਂ ਦੇ। ਬਿਲਕੁਲ ਹੀ ਕੋਈ ਡਰ ਨਹੀਂ।
ਬਿਲਕੁਲ, ਇਹ ਤਾਂ ਚੋਰਾਂ ਨੂੰ ਫੜਦੇ ਨਹੀਂ, ਚੋਰਾਂ ਨੂੰ ਹੌਸਲਾ ਦਿੰਦੇ ਆ। ਦੁਕਾਨਾਂ ਵਾਲਿਆਂ ਨੂੰ ਕਹਿੰਦੇ ਤੁਸੀਂ ਕਿਉਂ ਰੱਖਿਆ ਕੈਸ਼? ਜਿਹੜੇ ਦੁਕਾਨ 'ਤੇ ਮਾਲ ਵੇਚਦਾ ਜਾਂ ਕਿਸੇ ਨੂੰ ਪੇਮੈਂਟ ਕਰਨੀ, ਕਿੱਥੋਂ ਕਰੇਗਾ ਉਹ?
ਤੇ ਇਹ ਸੀਗੇ ਇੱਕ ਦੁਕਾਨ ਜਿੱਥੇ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ, ਤੁਸੀਂ ਸੀਸੀਟੀਵੀ ਫੁਟੇਜ ਵੀ ਦੇਖ ਸਕਦੇ ਹੋ ਕਿ ਵੀ ਇਸ ਦੁਕਾਨ ਦਾ ਤਾਲਾ ਤੋੜਿਆ ਸੀਗਾ। ਜਿਹੜੀ ਦੂਜੀ ਦੁਕਾਨ ਹੈ, ਇਹ ਇੱਕ ਦੁਕਾਨ ਦਾ ਤਾਲਾ ਤੋੜਨ ਤੋਂ ਬਾਅਦ ਉਹਨਾਂ ਦੇ ਹੌਸਲੇ ਇੰਨੇ ਕੁ ਜਿਹੜੇ ਬੁਲੰਦ ਹੈ ਕਿ ਉਹਨਾਂ ਨੇ ਦੂਜੀ ਦੁਕਾਨ ਦੇ ਅੰਦਰ ਵੀ ਦਾਖਲ ਹੋਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਕੋਈ ਡਰ ਨਹੀਂ ਸੀਗਾ ਕਿ ਵੀ ਕੋਈ ਸਾਨੂੰ ਦੇਖ ਰਿਹਾ ਹੈ, ਕੋਈ ਸਾਨੂੰ ਫੜ ਰਿਹਾ ਹੈ, ਸੀਸੀਟੀਵੀ ਫੁਟੇਜ ਲੱਗੀ ਵੀ ਹੈ, ਸਾਡੀ ਕੋਈ ਤਸਵੀਰ ਆ ਜਾਏਗੀ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਤਾਂ ਤੁਸੀਂ ਸੋਚ ਸਕਦੇ ਹੋ ਕਿ ਪ੍ਰਸ਼ਾਸਨ ਕਿਹੋ ਜਿਹਾ ਕੰਮ ਕਰ ਰਿਹਾ ਇੱਥੇ ਲੋਕਾਂ ਦੇ ਲਈ। ਹੁਣ ਮਤਲਬ ਕਿ ਵੀ ਲੋਕਾਂ ਨੂੰ ਪ੍ਰਸ਼ਾਸਨ ਦੇ ਉੱਤੇ ਵੀ ਕੋਈ ਉਮੀਦਾਂ ਨਹੀਂ ਹੈਗੀਆਂ। ਤੇ ਉਸ ਤੋਂ ਬਾਅਦ ਜਿਹੜਾ ਦੁਕਾਨਦਾਰ ਹੈ, ਇਹਨਾਂ ਨੂੰ ਆਪਣੀ ਸੁਰੱਖਿਆ ਆਪ ਕਰਨੀ ਪੈਣੀ ਹੈ। ਸਰ, ਕਿਆ ਕਹਿਣਾ ਚਾਹੋਗੇ? ਪਹਿਲੀ ਇੱਕ ਦੁਕਾਨ 'ਚ ਚੋਰੀ ਹੋਈ, ਫਿਰ ਤੁਹਾਡੀ ਦੁਕਾਨ 'ਚ।
ਸਰ, ਇਹ ਤਾਂ ਉਹਨਾਂ ਨੇ ਦੇਖਣਾ ਚਾਹੀਦਾ ਨਾ ਪੁਲਿਸ ਵਾਲਿਆਂ ਨੂੰ ਕਿ ਕੀ ਕਰ ਰਹੇ ਨੇ, ਇੰਨਾ ਟਾਈਮ ਹੋ ਗਿਆ, ਇੰਨੀ ਚੋਰੀਆਂ ਹੋ ਰਹੀਆਂ ਨੇ, ਜ਼ਿਆਦਾ ਰਾਜਪੁਰੇ ਦਾ ਹਾਲਾਤ ਜ਼ਿਆਦਾ ਤੋਂ ਖਰਾਬ ਹੋਈ ਜਾ ਰਹੇ ਪਹਿਲੇ ਤੋਂ। ਪਹਿਲੇ ਤਾਂ ਇੰਨਾ ਟਾਈਮ ਤਾਂ ਅਸੀਂ ਕਦੇ ਇਹ ਚੀਜ਼ ਦੇਖੀ ਨਹੀਂ ਸੀਗੀ।
ਹੁਣ ਤੁਸੀਂ ਕਿੱਦਾਂ ਕਰੋਗੇ ਆਪਣੀ ਸੇਫਟੀ, ਕਿਸ ਤਰੀਕੇ ਨਾਲ ਕਰੋਗੇ? ਜਿਸ ਤਰੀਕੇ ਨਾਲ ਹੁਣ ਉਹਨਾਂ ਨੇ ਦੱਸਿਆ ਕਿ ਵੀ ਪੁਲਿਸ ਵਾਲੇ ਆਏ ਆ, ਉਲਟਾ ਸਾਨੂੰ ਹੀ ਪੁੱਛ ਰਹੇ ਕਿ ਵੀ ਇੰਨਾ ਪੈਸਾ ਤੁਸੀਂ ਕਿਉਂ ਰੱਖਿਆ ਹੋਇਆ?
ਉਹ ਤਾਂ ਹੈ ਹੀ, ਉਹ ਤਾਂ ਗੱਲ ਹੈ ਹੀ। ਹੁਣ ਅਸੀਂ ਪੇਮੈਂਟ ਕਿੱਥੇ ਰੱਖੀਏ? ਘਰੇ ਰੱਖੀਏ, ਕਿੱਥੇ ਜਾ ਕੇ ਲੈ ਕੇ ਜਾਈਏ? ਘਰਾਂ ਅੱਜ ਕੱਲ੍ਹ ਸੁਣਨ ਨੂੰ ਆ ਰਿਹਾ ਘਰ ਵੀ ਚੋਰ ਘੁਸੇ ਜਾ ਰਹੇ ਆ। ਇੰਨੇ ਮਾੜੇ ਹਾਲਾਤ ਹੋਣੇ ਆ, ਫਿਰ ਕਿੱਥੇ ਜਾਈਏ ਅਸੀਂ, ਦੱਸੋ?
ਕਿ ਇਹ ਤਾਂ ਹੈ ਨਹੀਂ ਕਿ ਵੀ ਕੋਈ ਲੈਣ ਦੇਣ ਕਰਨਾ ਹੈ ਤਾਂ ਤੁਸੀਂ ਪਹਿਲਾਂ ਬੈਂਕ ਜਾ ਕੇ ਪੈਸੇ ਕਢਾ ਕੇ ਆਓਗੇ।
ਉਹ ਤਾਂ ਹੈ ਹੀ ਹੈ ਜੀ, ਗੱਲ ਤਾਂ ਹੁਣ ਇਹੀ ਹੈ ਨਾ ਕਿ ਹਾਂ ਬੈਂਕ ਕਿੱਥੇ ਜਾਈਏ, ਹੁਣ ਕੋਈ ਆਉਂਦਾ ਪੇਮੈਂਟ ਦੇਣੀ ਹੁੰਦੀ ਹੈ ਤਾਂ ਕੀ ਕਰੀਏ ਹੁਣ? ਬੁਰਾ ਹਾਲ ਹੈ ਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਵੀ ਇਹ ਲਗਾਤਾਰ ਜਿਹੜੀ ਇੱਕੋ ਸੜਕ ਦੇ ਉੱਤੇ ਥੋੜੀ ਦੂਰੀ ਹੈ, ਇੱਕ ਦੁਕਾਨ ਦਾ ਤਾਲਾ ਤੋੜਿਆ ਤੇ ਉਸ ਤੋਂ ਬਾਅਦ ਜਿਹੜੀ ਦੂਜੀ ਦੁਕਾਨ ਦਾ ਵੀ ਇਹਨਾਂ ਨੇ ਤਾਲਾ ਤੋੜ ਕੇ ਅੰਦਰ ਵੜਿਆ। ਇੱਕ ਦੁਕਾਨ ਤੋਂ ਕਹਿੰਦੇ ਕਿ ਵੀ 90,000 ਰੁਪਏ ਦੀ ਜਿਹੜੀ ਉਹਨਾਂ ਨੇ ਰਕਮ ਹੈ ਉਹ ਚੱਕੀ ਹੈ ਤੇ ਦੂਜੀ ਦੁਕਾਨ ਤੋਂ ਜਿਹੜਾ ਹੈਗਾ 10,000 ਰੁਪਏ ਦੀ ਰਕਮ ਚੱਕੀ ਹੈ। ਤੁਸੀਂ ਮੰਨ ਸਕਦੇ ਹੋ ਕਿ ਵੀ ਇੱਕ ਦਿਨ 'ਚ 1 ਲੱਖ ਰੁਪਏ ਦੀ ਚੋਰੀ ਜਿਹੜੀ ਹੈਗੀ ਚੋਰ ਸਰੇਆਮ ਕਰਕੇ ਚਲੇ ਗਏ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਚੁੱਪਚਾਪ ਬੈਠਾ ਸਾਰਾ ਕੁਝ ਦੇਖ ਰਿਹਾ ਹੈ। ਤੇ ਜਦ ਇਹਨਾਂ ਦੁਕਾਨਦਾਰਾਂ ਵੱਲੋਂ ਇੱਕ ਕੰਪਲੇਂਟ ਕੀਤੀ ਜਾਂਦੀ ਹੈ ਤਾਂ ਪ੍ਰਸ਼ਾਸਨ ਦੇ ਪੁੱਠੇ ਸਵਾਲ ਦੁਕਾਨਦਾਰਾਂ ਨੂੰ ਹੀ ਕੀਤੇ ਜਾਂਦੇ ਹੈ ਕਿ ਵੀ ਤੁਸੀਂ ਦੁਕਾਨ ਦੇ ਅੰਦਰ ਪੈਸੇ ਰੱਖੇ ਕਿਉਂ ਹੈ। ਦੀਵਾਲੀ ਦੇ ਸੀਜ਼ਨ ਚੱਲ ਰਿਹਾ, ਤਿਉਹਾਰਾਂ ਦੇ ਦਿਨ ਹੈਗੇ ਤੇ ਦੁਕਾਨਦਾਰ ਹੁਣ ਪੈਸੇ ਨਾ ਰੱਖਣ ਤਾਂ ਕਿਆ ਕਰਨ? ਇਹਨਾਂ ਨੂੰ ਕੋਈ ਇਹੋ ਜਿਹਾ ਸੁਝਾਅ ਦੇ ਦੇਣ। ਤੇ ਸਾਡੀ ਵੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ, ਇਹੋ ਜਿਹੇ ਚੋਰ ਹੈ, ਉਹਨਾਂ ਤੇ ਨਕੇਲ ਕਸੀ ਜਾਵੇ। ਕੈਮਰਾਮੈਨ ਮੋਹਿਤ ਦੇ ਨਾਲ Pradeep Chaudhary, Action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।